ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇਹ ਬੁਣਤੀ ਪਾਵਾਂਗੇ, ਬਹੁਤ ਸੌਖੀ ਬੁਣਤੀ ਆ। ਕਰਦੇ ਹਾਂ ਸ਼ੁਰੂ ਆਪਾਂ ਸਿੱਧੀ ਸਿਲਾਈ ਤੋਂ। ਸਿਰੇ ਤੇ ਆਪਾਂ ਦੋ ਪੁੱਠੇ ਪਾਵਾਂਗੇ। ਬਾਕੀ ਆਪਣੀ ਇਹ ਕੁੰਡਾ ਆਪਾਂ ਸਿੱਧਾ ਬੁਣਾਂਗੇ। ਸਿੱਧਾ ਬੁਣ ਕੇ ਆਪਾਂ ਇਹ ਕੁੰਡਾ ਚੱਕਣਾ ਇਹਦੇ ਨਾਲ, ਇਹਦੇ ਵਿੱਚ ਹੀ ਪਾ ਦਾਂਗੇ। ਇਹ ਕੁੰਡਾ ਜਮਾ ਸਿੱਧਾ ਬੁਣਾਂਗੇ, ਫੇਰ ਇਹ ਕੁੰਡਾ ਬੁਣਾਂਗੇ, ਫੇਰ ਨੀਚੇ ਤੋਂ ਚੱਕ ਕੇ ਵਿੱਚ ਪਾ ਦਾਂਗੇ। ਬਸ ਸਿਲਾਈ 'ਚ ਹੀ ਪਾਉਣਾ ਇਹ ਕੁੰਡਾ। ਨੀਚੇ ਤੋਂ ਚੱਕ ਕੇ ਐਂ ਸਿਲਾਈ 'ਚ ਪਾ ਦਾਂਗੇ, ਨਾਲ ਵਾਲਾ ਸਿੱਧਾ ਬੁਣਾਂਗੇ। ਜਿਹੜਾ ਆਪਾਂ ਪੁੱਠਾ ਸਿਲਾਈ ਵੇਲੇ ਇਹ ਬੁਣਿਆ ਵਾ, ਇਹ ਚੱਕ ਕੇ ਇਹਦੇ ਨਾਲ ਹੀ ਪਾ ਦੇਣਾ। ਇੱਕ ਸਿੱਧਾ ਬੁਣਨਾ, ਬੁਣਨਾ ਤਾਂ ਇਹ ਵੀ ਸਿੱਧਾ ਹੀ ਆ। ਇਹਦੇ ਇੱਥੋਂ ਆ ਕੁੰਡਾ ਚੱਕ ਕੇ ਇਹਦੇ ਨਾਲ ਹੀ ਉਹ ਬਣਾ ਦੇਣਾ ਕੁੰਡਾ। ਹੁਣ ਆਪਣੀ ਪੁੱਠੀ ਸਿਲਾਈ ਆ ਗਈ। ਜਿਹੜੇ ਸਿਰੇ ਵਾਲੇ ਦੋ ਆ ਤਾਂ ਆਪਾਂ ਪੁੱਠੀ ਬੁਣਾਂਗੇ। ਇਹ ਆਪਾਂ ਸਾਰੀ ਸਿਲਾਈ ਪੁੱਠੇ ਪਾਸਿਓਂ ਸਿੱਧੇ ਲੋਟ ਨੂੰ ਬੁਣਾਂਗੇ। ਜਿਹੜਾ ਕੱਲਾ ਕੁੰਡਾ ਸੀ ਉਹ ਕੱਲਾ ਬੁਣਾਂਗੇ, ਜਿਹੜਾ ਨਾਲ ਵਾਲਾ ਚੱਕ ਕੇ ਦੋ ਬਣਾਏ ਸੀ ਇਹ ਆਪਾਂ ਦੋ ਬੁਣਾਂਗੇ। ਬਸ ਐਵੇਂ ਸਿੱਧੇ ਨੂੰ ਬਣਾਉਣੀ ਹੈ ਇਹ ਸਿਲਾਈ। ਬਸ ਪੁੱਠੀ ਸਿੱਧੀ ਸਿਲਾਈ 'ਚ ਇਹ ਬੁਣਤੀ ਬਣ ਜਾਂਦੀ ਆ। ਇਹ ਆਪਾਂ ਦੋਵਾਂ ਦਾ ਇੱਕ ਕਰ ਲੈਣਾ, ਜਿਹੜਾ ਹੇਠਾਂ ਤੋਂ ਕੁੰਡਾ ਲੜਾਇਆ ਸੀ ਨਾਲ, ਜਿਹੜਾ ਕੱਲਾ ਉਹ ਆਪਾਂ ਕੱਲਾ ਬੁਣ ਲੈਣਾ।